ਦੀਨਾਨਗਰ ਹਮਲਾ ਹੋਇਆ ਇਥੇ ਸ਼ੀਦੀਆਂ ਹੋਈਆਂ ਆਏ ਸੀ ਦੁਸ਼ਮਣ ਤੋਂ ਦੇਸ਼ ਤੋਂ ਮੈਂ ਪਾਰਲੀਮੈਂਟ ਸੀ ਉਸ ਵੇਲੇ ਤੁਹਾਨੂੰ ਯਕੀਨ ਨਹੀਂ ਹੋਣਾ ਜਿਹੜੀ ਗੱਲ ਮੈਂ ਦੱਸਣ ਲੱਗਿਆ ਦੀਨਾਨਗਰ ਹਮਲਾ ਹੋਇਆ ਸਾਡੇ ਨੌਜਵਾਨ ਮੁੰਡੇ ਦੋ ਐਸਪੀਓ ਸੀਗੇ ਡੀਐਸਪੀ ਸੀ ਸ਼ਹੀਦ ਹੋ ਗਏ ਪਰ ਉਹਨਾਂ ਨੂੰ ਵੀ ਮਾਰ ਮੁਕਾਇਆ ਜਿਹੜੇ ਹਮਲਾ ਕਰਨ ਆਏ ਸੀ ਦੇਸ਼ ਤੇ ਕੁਡ ਯੂ ਬਲੀਵ ਥੈਟ ਕੀ ਤੁਸੀਂ ਯਕੀਨ ਕਰ ਸਕਦੇ ਹੋ ਮੈਂ ਉਸ ਵੇਲੇ ਸਾਡੀ ਪਾਰਟੀ ਜਿਹੜੀ ਉਹ ਮੁੱਖ ਵਿਰੋਧੀ ਪਾਰਟੀ ਸੀ ਤੇ ਮੈਂ ਐਮਪੀ ਸੀ ਇੰਡੀਆ ਗਵਰਨਮੈਂਟ ਨੇ ਸੈਂਟਰ ਨੇ ਡਿਫੈਂਸ ਨੇ ਸਾਢੇ 7 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਦੀਦਣਾ ਨਗਰ ਅਸੀਂ ਪੈਰਾਮਿਲਟਰੀ ਫੋਰਸਸ ਭੇਜੀਆਂ ਸੀ ਉਹ ਉਹਨਾਂ ਦੇ ਪੈਸੇ ਨੇ ਸਾਢੇ 7 ਕਰੋੜ ਰੁਪਇਆ ਦਿਓ ਕਿਉਂਕਿ ਅਸੀਂ ਤੁਹਾਡੇ ਪੈਰਾਮਿਲਟਰੀ ਫੋਰਸ ਤੇ ਜੀ ਸੀ ਤੁਹਾਡੇ 'ਤੇ ਹਮਲਾ ਹੋਇਆ ਸੀ ਮੈਂ 사ધુ ਸਿੰਘ ਜੀ ਮੇਰੇ ਨਾਲ ਸੀ ਉਸ ਵੇਲੇ ਅਸੀਂ ਚਿੱਠੀ ਲਿਖੀ ਜੋਫਰੀਦ ਕੋਰਪਸ ਐਮ ਪੀ ਸੀ ਕਿਹੜੀ ਐਂ ਕਰੋ ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ 22 ਕਰੋੜ ਰੁਪਇਆ 6 ਮਹੀਨੇ ਬਾਅਦ ਦੇਣਿਓ 5 ਕਰੋੜ ਰੁਪਇਆ ਸਾਲ ਦਾ ਸਾਡੇ ਡੂੜ ਸਾਲ ਦੇ ਪੈਸੇ ਕੱਟ ਲਓ ਜੀ ਸਾਡੇ 7 ਕਰੋੜ ਰੁਪਇਆ ਲੈ ਲਓ ਸਾਥੋਂ ਮੈਂ ਕਿਹਾ ਰਾਜਨਾਥ ਸਿੰਘ ਜੀ ਉਹ ਮੰਤਰੀ ਰਾਜਨਾਥ ਜੀ ਮੈਨੂੰ ਇਹ ਦੱਸੋ ਹਮਲਾ ਦੀਨਾ ਨਗਰ ਕਰਨਾ ਆਏ ਸੀ ਉਹ ਤਾਂ ਦਿੱਲੀ ਤੇ ਹਮਲਾ ਕਰਨਾ ਆਏ ਸੀ ਦੀਨਾ ਨਗਰ ਤਾਂ ਮਾਰੇ ਨੇ ਅਸੀਂ ਨਾਲੇ ਤਾਂ ਅਸੀਂ ਮਰ ਗਏ ਅਸੀਂ ਆਪਣੇ ਸੀਨੇ ਢਾਲੇ ਮੂਹਰੇ ਨਾਲੇ ਤੁਸੀਂ ਪੈਸੇ ਮੰਗਦੇ ਹੋ ਸਾਨੂੰ ਕਿਰਾਏ ਤੇ ਦਿਨੇ ਹੋ ਮਿਲਟਰੀ ਸਾਡੇ ਮੁੰਡੇ ਤਾਂ ਭਰਤੀ ਨੇ ਸਾਡੇ ਹੀ ਮੁੰਡੇ ਸਾਨੂੰ ਹੀ ਕਿਰਾਏ ਤੇ ਦਿਨੇ ਹੋ ਸਾਡੇ 7 ਕਰੋੜ ਦਾ ਬਿੱਲ ਉਹ ਕਹਿੰਦਾ ਗੱਲ ਗਾਹਾਂ ਗੱਲ ਨਾ ਕਰੀ ਬਸ ਚੁੱਪ ਚੁੱਪ ਕਰ ਜਾ ਮaaf ਕਰ ਦਿੰਦਾ ਅੱਜ ਵੀ ਇਹੀ ਰੂਲ ਹੈ ਰੂਲ ਹੈ ਜੇ ਸੈਂਟਰ ਤੋਂ ਕੋਈ ਫੋਰਸ ਬੁਲਾਉਣੀ ਹੈ ਇੱਥੇ ਅਫਸਰ ਖੜੇ ਹੋਣਗੇ ਭਰਗਤ ਸਾਹਿਬ ਹੈਗੇ ਨੇ ਜੇ 7 ਦਿਨਾਂ ਤੋਂ ਬਾਅਦ ਆਪਾਂ ਨੇ ਕੋਈ ਪੈਰਾਮਿਲਟਰੀ ਫੋਰਸ ਬੁਲਾਉਣੀ ਹੋਵੇ ਭਰਗਤ ਸਾਹਿਬ ਉਸ ਤੋਂ ਬਾਅਦ ਕਿੰਨਾ ਪੈਸੇ ਮੰਗਦੇ ਆ ਆਪਣੇ ਤੋਂ ਇੱਕ ਕਰੋੜ ਰੁਪਏ ਪਰ ਡੇ ਹਫਤੇ ਤੋਂ ਬਾਅਦ ਇਹ ਰੱਖਣੀ ਹੈ ਪੈਰਾਮਿਲਟਰੀ ਜਾਂ ਕੋਈ ਨੀਮ ਫੌਜੀ ਦਲ ਇੱਥੇ ਕੁਝ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਹੈ ਹਫਤਾ ਫਰੀ ਹੈ ਉਸ ਤੋਂ ਬਾਅਦ 1 ਕਰੋੜ ਰੁਪਇਆ ਪਾ ਦੇ ਮੈਂ ਅਫਸਰ ਨੂੰ ਬੁਲਾਇਆ ਮੈਂ ਕਿਹਾ ਪਾਏ ਕਰਿਆ ਕਰਾਂਗੇ 6 ਦਿਨਾਂ ਬਾਅਦ ਵਾਪਸ ਭੇਜ ਦੇ ਕਰਾਂਗੇ ਨਾ ਇੱਕ ਦਿਨ ਉੱਥੇ ਚਲੇ ਜਾਣਗੇ ਫੇਰ ਫੇਰ ਹਫਤਾ ਬੁਲਾ ਲਓ ਕੁਇਕ ਕੁਦੋ ਯਾਰ ਕਿੱਥੇ ਬੈਠੇ ਕਾਨੂੰਨ ਬਣਾਉਂਦੇ ਆ ਜਾ ਰਹੇ ਮੈਨੂੰ ਸਮਝ ਨਹੀਂ ਆਉਂਦੀ ਇਹ ਕੋਈ ਕਾਨੂੰਨ ਹੈ ਯਾਰ ਦੱਸ ਹਮ ਤਾਂ ਫਰੀ ਉਦਵਾਰੀ 1 ਕਰੋੜ ਰੁਪਏ ਕਦਿੰਨਾ ਕਮ ਹਾਲ ਹੈ ਯਾਰ ਮੈਂ ਹੈਰਾਨ ਆ ਕਾਨੂੰਨ ਬਣਾਉਣ ਆ ਰਹਿਆ ਤੇ ਲਾ ਮੇਕਰਸ ਕੌਣ ਨੇ ਪੋਲਿਟਿਸ਼ੀਅਨਸ ਉੱਥੇ ਬਹਿ ਕੇ ਬਣਾਉਂਦੇ ਕੋਈ ਵੀ ਕੁਛ ਵੀ ਲਿਖ ਦਿੰਦੇ ਆ ਜੀ ਤੁਹਾਨੂੰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਹੁੰਦਾ ਕੀ ਹੈ ਇਹ ግኑን ማለት ነው